ਅੰਮ੍ਰਿਤਸਰ ਦੇ ਦੋ ਧਿਰਾਂ ਵਿੱਚ ਪੱਤਰਕਾਰਾਂ ਦਾ ਕਿਸੇ ਗੱਲ ਨੂੰ ਲੈ ਕੇ ਰੰਜਿਸ਼ਬਾਜ਼ੀ ਚੱਲ ਰਹੀ ਸੀ, ਜੋ ਕਿ ਇਹ ਲੜਾਈ ਨਿੱਜੀ ਹੋ ਗਈ ਸੀ। ਇੱਕ ਧਿਰ ਵੱਲੋਂ ਸੋਸ਼ਲ ਮੀਡੀਆ ਤੇ ਦੂਜੇ ਪੱਤਰਕਾਰਾਂ ਦੇ ਖਿਲਾਫ ਬੋਲਿਆ ਜਾ ਰਿਹਾ ਸੀ, ਜਿਸ ਨੂੰ ਅੱਜ ਸ਼ਹੀਦ ਭਗਤ ਸਿੰਘ ਜਰਨਲਿਸਟ ਐਸੋਸੀਏਸ਼ਨ (ਰਜਿ.) ਦੇ ਪ੍ਰਧਾਨ ਰਣਜੀਤ ਸਿੰਘ ਮਸੌਣ ਵੱਲੋਂ ਪੱਤਰਕਾਰਾਂ ਨੂੰ ਆਪਣੇ ਦਫ਼ਤਰ ਸੱਦ ਕੇ ਸਮਝਾਇਆ ਗਿਆ ਕਿ ਇਸ ਤਰ੍ਹਾਂ ਇੱਕ ਦੂਜੇ ਖਿਲਾਫ ਸੋਸ਼ਲ ਮੀਡੀਆ ਤੇ ਨਾ ਬੋਲਿਆ ਜਾਵੇ, ਜਿਸ ਤੇ ਦੋਵਾਂ ਧਿਰਾਂ ਵੱਲੋਂ ਗੱਲ ਨੂੰ ਸਮਝਿਆ ਹੋਇਆਂ ਅੱਗੇ ਤੋਂ ਭਵਿੱਖ ਵਿੱਚ ਇਸ ਤਰ੍ਹਾਂ ਦੀ ਗਲਤੀ ਨਾ ਕਰਨ ਆਖਿਆ ਗਿਆ ਤੇ ਦੋਵਾਂ ਧਿਰਾਂ ਵਿੱਚ ਰਜ਼ਾਮੰਦੀ ਕਰਵਾਈ ਗਈ।
ਅੱਜ ਜੀ ਸ਼ਹੀਦ ਭਗਤ ਸਿੰਘ ਜਰਨਲਿਸਟ ਐਸੋਸੀਏਸ਼ਨ ਵੱਲੋਂ ਕਿ ਦੋਵੇਂ ਧਿਰ ਅਜੇ ਸ਼ਿੰਗਾਰੀ ਜੀ ਔਰ ਵਰਦਾਨ ਜੀ ਔਰ ਛੋਟੀ ਬੇਟੀ ਦਾ ਮਸਲਾ ਸੁਣਿਆ ਗਿਆ ਸੀ, ਜਿਹਦੇ ਵਿੱਚ ਅਸੀਂ ਇਸ ਮਸਲੇ ਤੇ ਪਹੁੰਚੇ ਹਾਂ ਕਿ ਦੋਵੇਂ ਧਿਰ ਹੀ ਆਪਣੀ ਥਾਂ ਸਹੀ ਸੀ, ਪਰ ਥੋੜ੍ਹੀਆਂ ਜਿਹੀਆਂ ਮਿਸ ਅੰਡਰਸਟੈਂਡਿੰਗਾਂ ਹੋਣ ਕਾਰਨ ਇਹਨਾਂ ਦੇ ਵਿੱਚ ਆਪਸ 'ਚ ਜਿਹੜੀ ਆ ਦੋ ਫਾੜ ਹੋ ਗਏ ਸੀ ਤੇ ਕੁਝ ਕਹਿੰਦੇ ਸਾਡੇ ਪੱਤਰਕਾਰ ਭਾਈਚਾਰੇ ਨੇ ਮਿਸਗਾਈਡ ਕਰ ਦਿੱਤਾ। ਇਹਨਾਂ ਦੋਵਾਂ ਧਿਰਾਂ ਨੂੰ ਸਮਝਾ ਦਿੱਤਾ ਗਿਆ ਤੇ ਅੱਜ ਤੋਂ ਬਾਅਦ ਦੋਵੇਂ ਧਿਰ ਇੱਕ ਦੂਜੇ ਦੇ ਖਿਲਾਫ ਕੋਈ ਸੋਸ਼ਲ ਮੀਡੀਆ ਤੇ ਬਿਆਨਬਾਜ਼ੀ ਨਹੀਂ ਕਰਨਗੇ। ਜੇ ਕੋਈ ਇੱਕ ਦੂਜੇ ਦੇ ਖਿਲਾਫ ਕਰੇਗਾ ਤਾਂ ਉਹਦੇ ਵਿਰੁੱਧ ਜਿਹੜੀ ਕਾਨੂੰਨੀ ਕਾਰਵਾਈ ਸ਼ਹੀਦ ਭਗਤ ਸਿੰਘ ਜਰਨਲਿਸਟ ਐਸੋਸੀਏਸ਼ਨ ਵੱਲੋਂ ਕਰਾਈ ਜਾਵੇਗੀ। ਬਾਕੀ ਮੇਰੀ ਇਹ ਪੱਤਰਕਾਰ ਭਾਈਚਾਰੇ ਨੂੰ ਅਪੀਲ ਆ ਕਿ ਹੁਣ ਕਿਸੇ ਨੂੰ ਵੀ ਟਾਰਗੇਟ ਨਾ ਕੀਤਾ ਜਾਵੇ, ਕਿਉਂਕਿ ਜੋ ਵੀ ਇਹਨਾਂ ਦੇ ਡਿਸਪਿਊਟ ਸੀ ਆਪਸ ਵਿੱਚ, ਜਿਹੜੀ ਗਲਤ ਫਹਿਮੀਆਂ ਸੀ, ਉਹ ਦੂਰ ਕਰ ਦਿੱਤੀਆਂ ਗਈਆਂ ਨੇ। ਬਾਕੀ ਅਸੀਂ ਆਉਣ ਵਾਲੇ ਸਮੇਂ 'ਚ ਵੀ ਸਾਰੇ ਪੱਤਰਕਾਰ ਭਾਈਚਾਰੇ ਨੂੰ ਅਪੀਲ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਕੋਈ ਵੀ ਜਿਹੜੇ ਆ ਵਾਦ ਵਿਵਾਦ ਨਾ ਪੈਦਾ ਕੀਤੇ ਜਾਣ, ਕਿਉਂਕਿ ਅਸੀਂ ਆਪ ਸਾਰੇ ਇੱਕ ਹਾਂ। ਪਰ ਜੇ ਅਸੀਂ ਕਿਸੇ ਦੇ ਆਖੇ ਲੱਗ ਕੇ ਜਾਂ ਕੋਈ ਨਿੱਜੀ ਰੰਜਿਸ਼ ਹੋ ਜਾਂਦੀ ਕਿਸੇ ਵੇਲੇ, ਉਹਨੂੰ ਆਪਾਂ ਬੈਠ ਕੇ ਮਸਲਾ ਹੱਲ ਕਰੀਏ, ਸੋਸ਼ਲ ਮੀਡੀਆ ਤੇ ਇੱਕ ਦੂਜੇ ਦੇ ਖਿਲਾਫ ਨਾ ਚੱਲੀਏ, ਜਿਸ 'ਚ ਸਾਡਾ ਤੇ ਸਾਡੇ ਪਰਿਵਾਰ ਦਾ ਨੁਕਸਾਨ ਆ। ਮੇਰੀ ਇਹ ਸਾਰਿਆਂ ਨੂੰ ਇਹੋ ਬੇਨਤੀ ਹੈ ਜੀ। ਧੰਨਵਾਦ ਜੀ।
ਮੈਂ YGTV channel ਤੋਂ ਫਾਊਂਡਰ ਅਜੇ ਸ਼ਿੰਗਾਰੀ। ਜੋ ਪਿਛਲੇ ਦਿਨੀ ਕੁਝ ਵੀਡੀਓ ਸੀ ਜਿਹੜੀ ਕਿ ਕਿਤੇ ਨਾ ਕਿਤੇ ਸਮਾਜਿਕ ਦੇ ਢਾਂਚੇ ਦੇ ਵਿੱਚ ਵੀ ਗਲਤ ਦਿਖਾਈ ਗਈ ਸੀ, ਤਾਂ ਕੁਝ ਆਰੋਪ ਪ੍ਰਤਿਆਰੋਪ ਲੱਗਦੇ ਸੀ, ਉਹ ਵੀਡੀਓ ਨੂੰ ਜਿਹੜਾ ਕਿ ਹਾਈਲਾਈਟ ਕੀਤਾ ਗਿਆ ਸੀ। ਪਰ ਉਹਦੇ ਵਿੱਚ ਜਦੋਂ ਆਣ ਕੇ ਗਹਿਨਤਾ ਦੇ ਨਾਲ ਜਾਂਚ ਕੀਤੀ ਗਈ ਤੇ ਉਹਦੇ ਤੱਥ ਨਿਕਾਲੇ ਗਏ ਕਿ ਜਿਹਦੇ ਵਿੱਚ ਕਿ ਕੁਝ ਸਾਡੇ ਚੈਨਲ ਵੱਲੋਂ ਵੀ ਗਲਤ ਕੀਤਾ ਗਿਆ ਤੇ ਕੁਝ ਅਗਲਿਆਂ ਦੇ ਚੈਨਲ ਵੱਲੋਂ ਵੀ ਗਲਤ ਕੀਤਾ ਗਿਆ। ਉਹ ਅੱਜ ਸਾਡੇ ਆਪਣੇ ਸ਼ਹੀਦ ਭਗਤ ਸਿੰਘ ਪ੍ਰੈਸ ਦੇ ਜਿਹੜੇ ਪ੍ਰਧਾਨ ਹੈ ਰਣਜੀਤ ਸਿੰਘ ਮਸੋਨ ਜੀ ਵੱਲੋਂ ਬਹਿ ਕੇ ਉਹ ਸਾਰੇ ਗੱਲ ਦਾ ਜਿਹੜਾ ਵਾ ਨਿਪਟਾਰਾ ਕੀਤਾ ਗਿਆ ਔਰ ਉਹ ਜਿਹੜਾ ਚੈਪਟਰ ਹੈ ਪੁਰਾਣਾ, ਉਹ ਸਾਰਾ ਉੱਥੇ ਇੱਥੇ ਹੀ ਕਲੋਜ਼ ਕੀਤਾ ਗਿਆ ਵਾ।
ਤੇ ਜਿੱਦਾਂ ਕਿ ਸਾਡੇ ਚੈਨਲ ਦੇ ਜਿਹੜੀ ਇੱਕ ਵੀਡੀਓ ਦੇ ਕਰਕੇ ਇੱਕ ਬਹੁਤ ਵੱਡਾ ਹੰਗਾਮਾ ਕੀਤਾ ਗਿਆ ਸੀ, ਜਿਸ ਤੋਂ ਬਾਅਦ ਕੁਝ ਗਲਤ ਚੀਜ਼ਾਂ ਜਿਹੜੀਆਂ ਨੇ ਉਹ ਕੀਤੀਆਂ ਗਈਆਂ ਸੀ, ਤੇ ਸ਼ਹੀਦ ਭਗਤ ਸਿੰਘ ਜਰਨਲਿਸਟ ਐਸੋਸੀਏਸ਼ਨ ਦੇ ਪ੍ਰਧਾਨ ਜਿਹੜੇ ਹੈ ਮਸੋਨ ਜੀ, ਉਹਨਾਂ ਨੇ ਵੱਲੋਂ ਅੱਜ ਸਾਡਾ ਦੋਨਾਂ ਜਿਹੜਾ ਕੰਪਰੋਮਾਈਜ਼ ਕਰਵਾਇਆ ਗਿਆ ਤੇ ਮੈਂ ਉਮੀਦ ਕਰਦੀ ਹਾਂ ਕਿ ਅੱਗੇ ਤੋਂ ਇਹਨਾਂ ਵੱਲੋਂ ਕੁਝ ਵੀ ਇਦਾਂ ਦਾ ਕੁਝ ਨਹੀਂ ਕੀਤਾ ਜਾਊਗਾ।